ਸਾਬਕਾ ਲੋਕ ਸਭਾ ਮੈਂਬਰ ਜਗਮੀਤ ਸਿੰਘ ਬਰਾੜ, ਜੋ ਕਿ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ, ਨੇ ਗੁਰਦੁਆਰਾ ਟੂਟੀਗੰਢ ਸਾਹਿਬ ਸ੍ਰੀ ਦਰਬਾਰ ਸਾਹਿਬ sri mukatsar sahib ਵਿਖੇ ਮੱਥਾ ਟੇਕਿਆ ਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਇਸ ਮੌਕੇ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਸਰਦਾਰ ਬਰਾੜ ਨੂੰ ਸਰਪਾਉ ਭੇਟ ਕੀਤਾ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਜਿਸ ਲਈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦੇ ਹਨ।
ਦੇਖੋ, ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਸਥਾਨ ਤੇ ਬਾਹਰੋਂ ਮੱਥਾ ਟੇਕ ਕੇ ਜਦੋਂ ਅਸੀਂ ਅੰਦਰ ਐਂਟਰ ਹੋਏ ਹਾਂ ਦੇਗ ਕਰਵਾਉਣ ਲਈ ਗੁਰੂ ਮਹਾਰਾਜ ਦੀ ਕਿਰਪਾ ਦੁਆਰਾ, ਤਾਂ ਉਸ ਵੇਲੇ ਇਹ ਖਬਰ ਮੈਨੂੰ ਦੱਸੀ ਗਈ ਹੈ। ਮੈਂ ਸਮਝਦਾ ਕਿ ਕਿਸੇ ਵੀ ਮਨੁੱਖ ਦੇ ਇਦੂੰ ਵੱਡੇ ਭਾਗ ਨਹੀਂ ਹੋ ਸਕਦੇ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਵਿੱਚ ਇਸ ਖਬਰ ਬਾਰੇ ਮੈਨੂੰ ਜਾਣਕਾਰੀ ਮਿਲੀ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਵੱਡੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਹਾਰਦਿਕ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਨਾਂ 24 ਘੰਟਿਆਂ ਦੇ ਦੌਰਾਨ ਹੀ, ਕਿਉਂਕਿ ਮੈਂ ਤਾਂ ਉਹਨਾਂ ਦੇ ਸ਼ਬਦ ਹੀ ਜਿਹੜੇ ਉਹਨਾਂ ਨੇ ਕਹੇ ਸੀ ਦਾਸ ਦੇ ਗ੍ਰਹਿ ਵਿਖੇ ਆ ਕੇ, ਮੇਰੇ ਲਈ ਜ਼ਿੰਦਗੀ ਭਰ ਲਈ ਉਹੀ ਇੱਕ ਬਹੁਤ ਮਹੱਤਵ ਔਰ ਬਹੁਤ ਵੱਡਾ ਮਹੱਤਤਾ ਰੱਖਦੇ ਹੈ। ਲੇਕਿਨ ਉਹਨਾਂ ਨੇ ਮੈਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੇ ਰੂਪ ਵਿੱਚ ਮੌਕਾ ਦਿੱਤਾ ਹੈ ਔਰ ਪੰਜਾਬ ਦੀਆਂ ਇਹਨਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਲਈ ਘਰ ਘਰ ਜਾ ਕੇ ਔਰ ਸਭ ਉਹਨਾਂ ਦੇ ਲੋਕ ਸਭਾ ਹਲਕਿਆਂ ਵਿੱਚ ਜਾ ਕੇ ਇੱਕ ਪ੍ਰਚਾਰਕ ਦੇ ਰੂਪ ਵਿੱਚ ਵੀ ਮੈਨੂੰ ਉਹਨਾਂ ਨੇ ਹੁਕਮ ਕੀਤਾ। ਤੋ ਮੈਂ ਜਿੱਥੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਮੈਨੂੰ ਡਾਇਰੈਕਟਿਵ ਆਏਗਾ, ਮੈਂ ਉੱਥੇ ਜਾ ਕੇ ਪ੍ਰਚਾਰ ਕਰਾਂਗਾ।
ਪਹਿਲੀ ਪਾਤਸ਼ਾਹੀ ਦੀ ਸ਼ਤਾਬਦੀ ਸੰਬੰਧੀ ਕੀ ਤੁਹਾਡਾ ਜਾਤ ਪਾਤ ਜਿਵੇਂ ਬੁਰਾਈਆਂ ਦੇ ਖਾਤਮੇ ਲਈ ਕੀ ਉਪਰਾਲਾ ਕਰੋਗੇ?
ਬਹੁਤ ਸਰਨਜੀਤ ਸਿੰਘ, ਤੁਹਾਡਾ ਢੁਕਵਾਂ ਸਵਾਲ ਹੈ, ਕਿਉਂਕਿ 550ਵੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ਤਾਬਦੀ ਸਾਰੇ ਸੰਸਾਰ ਵਿੱਚ ਗੁਰੂ ਨਾਨਕ ਨਾਮ ਲੇਵਾ ਮਨਾ ਰਹੇ ਨੇ। ਪਹਿਲਾਂ ਤਾਂ ਗੌਰਮੈਂਟ ਆਫ ਇੰਡੀਆ ਨੇ ਜਿਹੜਾ ਪ੍ਰੋਮਿਸ ਕੀਤਾ ਹੈ ਕਿ ਘੱਟੋ ਘੱਟ ਉਹਦੇ ਲਈ 3500 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ, ਕਿਉਂਕਿ ਯੂਨੀਵਰਸਿਟੀਆਂ ਦੀ ਸਥਾਪਨਾ, ਪਬਲੀਕੇਸ਼ਨਸ ਹੋਣੀਆਂ, ਕਲਚਰਲ ਇਵੈਂਟਸ, ਯਾਦਗਾਰਾਂ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਦੇ ਉਹਨਾਂ ਦੀਆਂ ਉਦਾਸੀਆਂ ਦੇ ਸਬੰਧ ਵਿੱਚ ਔਰ ਕਰਤਾਰਪੁਰ ਦਾ ਲਾਂਘਾ ਜਿਸ ਪ੍ਰਕਾਰ ਉਪਰਾਲਾ ਕਰਕੇ ਖੁਲਾਇਆ ਗਿਆ ਹੈ, ਇਹ ਸਾਡੇ ਜੀਵਨ ਵਿੱਚ ਸਭ ਤੋਂ ਵੱਡੀ, ਕਿਉਂਕਿ ਰੇਤ ਤੇ ਬਾਬਰ ਦਾ ਸੀ, ਰੂਹਾਂ ਤੇ ਉਸ ਦਾ ਰਾਜ ਸੀ। ਉਹ ਜੋ ਅਕਸਰ ਆਖਦਾ ਸੀ ਛੇੜ ਮਰਦਾਨੇ ਰਬਾਬ, ਜਿਨ੍ਹਾਂ ਨੇ ਜ਼ਾਤ ਪਾਤ ਦਾ ਖੰਡਨ 500 ਵਰੇ ਪਹਿਲਾਂ ਇਹ ਕਹਿਣਾ ਜਦੋਂ ਕਿ ਸੁਲਤਾਨ ਲੋਧੀ ਦੀ ਹਕੂਮਤ ਹੋਵੇ, ਸਿਕੰਦਰ ਲੋਧੀ ਦੀ, ਜਿਹੜੇ ਕਿ ਸਿਰ ਕਲਮ ਕਰ ਦਿੰਦੇ ਸੀ ਅਗਰ ਮੂੰਹ ਚੋਂ ਕੋਈ ਗੱਲ ਐਸੀ ਨਿਕਲਦੀ ਸੀ, ਉਹ ਪਹਿਲੇ ਹਿੰਦੁਸਤਾਨ ਦੇ ਇੱਕ ਮੁਰਸ਼ਿਦ ਔਰ ਇੱਕ ਗੁਰੂ ਹਨ ਜਿਨ੍ਹਾਂ ਨੇ ਇਹ ਕਿਹਾ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਔਰ ਬਾਬਰ ਦੇ ਘੋੜੇ ਦੀ ਲਗਾਮ ਫੜ ਕੇ ਇਹ ਕਿਹਾ ਕਿ ਏਤੀ ਮਾਰ ਪਈ ਕੁਰਲਾਨੇ ਤਾਂ ਕੀ ਦਰਦ ਨਾ ਆਇਆ। ਇਸ ਕਰਕੇ ਇਸ ਤੋਂ ਵੱਡਾ ਉਤਸਵ, ਮਹਾ ਉਤਸਵ ਸਾਡੇ ਜੀਵਨ 'ਚ ਨਹੀਂ ਆ ਸਕਦਾ। ਪੰਜਾਬ ਦੀਆਂ ਰੈਲੀਆਂ 'ਚ ਆ 72 ਘੰਟੇ ਬੀਤਣ ਤੋਂ ਬਾਅਦ ਇਤਿਹਾਸਿਕ ਔਰ ਹਿਸਟੋਰੀਕਲੀ ਜਿਨ੍ਹਾਂ ਗੱਲਾਂ 'ਚ ਵਜ਼ਨ ਹੋਏਗਾ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਾਂਗਾ। ਲੇਕਿਨ ਅੱਜ ਮੈਂ ਕੇਵਲ ਇੰਨੀ ਕੁ ਟਿੱਪਣੀ ਕਰਨਾ ਚਾਹੁੰਦਾ ਕਿ ਮੈਂ ਕਦੇ ਵੀ ਜ਼ਿੰਦਗੀ 'ਚ ਇਹ ਨਹੀਂ ਸੀ ਸੋਚਿਆ ਕਿ ਵਾਰਤਾਲਾਪ 40 ਸਾਲ ਕਾਂਗਰਸ ਦੇ 5 ਪ੍ਰਧਾਨਾਂ ਨਾਲ ਵੀ ਮੇਰੇ ਹੋਏ ਹੈ। ਮੇਰੇ ਰਿਟਨ ਨੋਟਸ ਨੇ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ, ਟੈਰਰਿਜ਼ਮ ਕਿਸ ਪ੍ਰਕਾਰ, ਆਤੰਕਵਾਦ ਦੇ ਵਿਰੁੱਧ ਕਿਸ ਤਰ੍ਹਾਂ ਅਸੀਂ ਪੰਜਾਬ ਨੂੰ ਅਮਨ ਤੇ ਸ਼ਾਂਤੀ ਵੱਲ ਲੈ ਕੇ ਜਾਣਾ ਹੈ। ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਛੱਡ ਕੇ ਉਹ ਅਕਾਲੀ ਦਲ ਵਿੱਚ ਆਏ, 13 ਸਾਲ ਅਕਾਲੀ ਦਲ ਵਿੱਚ ਰਹੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਟਿਕਟ ਉਹਨਾਂ ਨੇ ਉਹਨਾਂ ਦੇ ਚਰਨੀ ਹੱਥ ਲਾ ਕੇ ਪ੍ਰਾਪਤ ਕੀਤੀ ਤਲਵੰਡੀ ਸਾਬੋ ਤੋਂ। ਫਿਰ ਸੁਰਜੀਤ ਸਿੰਘ ਬਰਨਾਲਾ ਦੀ ਕਬੀਨਾ ਵਿੱਚ ਉਹ ਮੰਤਰੀ ਰਹੇ। ਔਰ ਮੈਨੂੰ ਉਦੋਂ ਕੋਈ ਟਵੀਟ ਜਾਂ ਕੋਈ ਮੈਸੇਜ ਜਾਂ ਕੋਈ ਬੈਕਗਰਾਉਂਡ ਪੱਤਰ ਨਹੀਂ ਉਹਨਾਂ ਨੇ ਜਿਹੜਾ ਉਸ ਵੇਲੇ ਜਾਰੀ ਕੀਤਾ ਜਦੋਂ ਮਲਵਿੰਦਰ ਸਿੰਘ ਜੀ ਜਿਹੜੇ ਜੂਨੀਅਰ his excellency ਹੈ, ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਚਲੇ ਗਏ ਸਨ। ਔਰ ਉਹਨਾਂ ਨੇ ਉਸ ਵੇਲੇ ਵੀ ਕੋਈ ਇਸ ਪ੍ਰਕਾਰ ਦਾ, ਉਹਨਾਂ ਨੇ ਮੇਰੇ ਜਿਹੜੇ ਪਰਸਨਲ ਡੋਮੇਨ ਇੱਕ ਹੁੰਦੀ ਹੈ ਪੋਲੀਟੀਕਲ ਅੰਡਰਸਟੈਂਡਿੰਗ ਦੀ, ਜਿਹਦੇ ਵਿੱਚ ਉਹ ਲੀਡਰ ਸੀ ਵਾਹਦ, ਮੈਂ ਕਿਸੇ ਗੱਲ ਤੋਂ ਮੁਨਕਰ ਨਹੀਂ। ਮੈਂ ਉਹਨਾਂ ਨੂੰ ਮੈਸੇਜ ਕੀਤੇ, ਮੈਂ ਸਾਰੀ ਕਾਂਗਰਸ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਸਾਰਿਆਂ ਨੂੰ ਇਸ ਗੱਲ ਲਈ ਜ਼ੋਰ ਪਾਇਆ ਕਿ ਪੰਜਾਬ ਦੇ ਵਡੇਰੇ ਹਿੱਤਾਂ ਲਈ ਅਗਰ ਮੇਰੀ ਜ਼ਰੂਰਤ ਹੈ ਕਿਤੇ ਤੁਸੀਂ ਮਹਿਸੂਸ ਕਰਦੇ ਹੋ ਤਾਂ ਮੈਂ ਆਪਣੀਆਂ ਸਰਵਿਸਿਜ਼ ਤੁਹਾਨੂੰ ਦੇਣ ਨੂੰ ਤਿਆਰ ਹੈ। ਲੇਕਿਨ ਉਹਨਾਂ ਨੇ ਉਸ ਨਿਸ਼ਕਾਮ ਭਾਵਨਾ ਦਾ ਨਿਰਾਦਰ ਕੀਤਾ। ਪਰ ਮੈਂ ਨਕਾਰਾਤਮਕ ਰਾਜਨੀਤੀ ਨਹੀਂ ਕਰਨੀ, ਨਿਖੇਧਵਾਦ ਦੀ ਰਾਜਨੀਤੀ ਨਹੀਂ ਕਰਨੀ। ਮੇਰੇ ਕੋਲੇ ਐਡੇ ਵੱਡੇ ਪੁਖਤਾ ਸਬੂਤ ਹੈ ਕਿ ਜਦੋਂ ਮੈਂ ਪੰਜਾਬ ਦੀਆਂ ਚੋਣ ਰੈਲੀਆਂ ਵਿੱਚ ਜਾ ਕੇ ਹਿਸਟਰੀ ਦਾ, ਜਿਹਦੇ ਬਾਰੇ ਉਹ ਕਹਿੰਦੇ ਆ ਕਿ ਬਾਕੀ ਨੇਤਾਵਾਂ ਨੂੰ they should brush up with history, ਉਹ ਆਪਦੇ ਆਪ ਨੂੰ ਇਕੱਲੇ ਹੀ ਸਮਝਦੇ ਆ ਕਿ ਮੈਂ ਵਿਦਵਾਨ ਹੈ ਪੈਦਾ ਹੋਇਆ। ਮੈਂ ਉਹਨਾਂ ਨੂੰ ਅੰਕੜਿਆਂ ਸਮੇਤ ਦੱਸਾਂਗਾ ਕਿ ਕੀ ਕੁਝ ਹੁਣ ਤੱਕ ਦੇਸ਼ ਔਰ ਕੌਮ ਨਾਲ ਵੱਡੀਆਂ ਗੱਦਾਰੀਆਂ ਇਸ ਪਟਿਆਲਾ ਫੈਮਿਲੀ ਨੇ ਕੀਤੀਆਂ। ਇਹ ਅੰਕੜਿਆਂ ਸਮੇਤ ਮੈਂ ਸਬੂਤ ਪੇਸ਼ ਕਰਾਂਗਾ।